ਸੋ ਸੰਗਤ ਜੀ, ਜਿੱਥੇ ਆਪਾਂ ਨਗਰ ਕੀਰਤਨ ਦੇ ਦਰਸ਼ਨ ਦੀਦਾਰੇ ਕਰਾ ਰਹੇ ਹਾਂ, ਗੁਰੂ ਘਰ ਦੇ ਦਰਸ਼ਨ ਦੀਦਾਰੇ ਕਰਾਏ ਆ, ਨਾਲ ਹੀ ਇੱਕ ਅਜਿਹੇ ਸਿੰਘ ਨਾਲ ਵੀ ਤੁਹਾਨੂੰ ਰੂਬਰੂ ਕਰਾਵਾਂਗੇ। ਮੈਂ ਕਹਾਂਗਾ ਇੱਕ ਵਾਰ ਤਸਵੀਰਾਂ ਵੀਰ ਦੀਆਂ ਜ਼ਰੂਰ ਸਾਂਝੀਆਂ ਕਰ ਦਿਓ। ਇੱਥੇ ਸਰੀ ਪੁਲਿਸ ਦੇ ਵਿੱਚ ਡਿਊਟੀ ਨਿਭਾ ਰਹੇ ਨੇ ਤੇ ਸਾਬਤ ਸੂਰਤ ਦਸਤਾਰ ਜਿਸ ਤਰ੍ਹਾਂ ਸਜਾਈ ਹੈ, ਪੂਰਾ ਕਹਿ ਲਓ ਵੀ ਅਲੱਗ ਹੀ ਜਿਹੜਾ ਗੁਰਸਿੱਖੀ ਨਜ਼ਾਰਾ ਹੈ ਉਹ ਇੱਥੇ ਨਜ਼ਰ ਆ ਰਿਹਾ। ਵੀਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਡਿਊਟੀ ਨਿਭਾ ਰਹੇ ਹੋ ਸਰੀ ਪੁਲਿਸ ਦੇ ਵਿੱਚ, ਬੜੀ ਮਾਣ ਦੀ ਗੱਲ ਹੈ ਸਾਡੇ ਲਈ।
ਹਾਂਜੀ।
ਕੀ ਕਹਿਣਾ ਚਾਹੋਗੇ?
ਜੀ ਚਲੋ, ਹੁਣ ਜਿੱਦਾਂ ਮਹਾਰਾਜ ਨੇ ਆਪਾਂ ਹੁਣ ਮੀਰੀ ਪੀਰੀ ਦਾ ਆਪਾਂ ਨਗਰ ਕੀਰਤਨ ਮਨਾ ਰਹੇ ਹਾਂ ਜੀ, ਜੋ ਮੀਰੀ ਪੀਰੀ ਆਪਾਂ ਨੂੰ ਕਨਸੈਪਟ ਦਿੱਤਾ, ਸੰਤ ਸਿਪਾਹੀ ਦਾ ਕਨਸੈਪਟ, ਯੂਨੀਫਾਰਮ ਚ ਆ ਕੇ ਜੀ ਮੈਂ ਉਹੀ ਕਨਸੈਪਟ ਨੂੰ ਨਿਭਾ ਰਿਹਾ ਹਾਂ, ਹੈ ਨਾ। ਹੁਣ ਜਿਹੜੀ ਆਪਾਂ ਨੂੰ ਸਿੱਖੀ ਮਹਾਰਾਜ ਨੇ ਬਖਸ਼ੀ ਆ, ਉਹ ਆਪਾਂ ਸੇਵਾ ਦੇ ਵਿੱਚ ਕੱਢ ਰਹੇ ਹਾਂ ਤੇ ਜੋ ਆਪਾਂ ਨੂੰ ਸਿਪਾਹੀ ਦੀ ਮਹਾਰਾਜ ਨੇ ਸੇਵਾ ਬਖਸ਼ੀ, ਉਹ ਮੈਂ ਯੂਨੀਫਾਰਮ ਦੇ ਵਿੱਚ ਕੱਢ ਰਿਹਾ ਜੀ।
ਦਮਾਲੇ ਦੇ ਵਿੱਚ ਡਿਊਟੀ ਦੇ ਉੱਤੇ ਤਾਇਨਾਤ ਰਹਿੰਦੇ ਹੋ, ਕਦੇ ਕੋਈ ਦਿੱਕਤ ਨਹੀਂ ਆਉਂਦੀ ਇੱਥੇ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਵੀ ਕਈ ਵਾਰ ਦਮਾਲੇ ਤੇ ਜਾਂ ਇਸ ਤਰ੍ਹਾਂ ਖੁੱਲੇ ਦਾੜੇ ਦੇ ਉੱਤੇ ਕਈ ਕੰਟਰੀਆਂ ਦੇ ਵਿੱਚ ਆਬਜੈਕਸ਼ਨ ਹੁੰਦੀ ਹੈ, ਇੱਥੇ ਕੋਈ ਦਿੱਕਤ ਜੀ?
ਨਹੀਂ ਜੀ, ਇਹ ਜਦੋਂ ਸਰਦਾਰ ਬਲਤੇਜ ਸਿੰਘ ਢਿੱਲੋਂ ਨੇ ਮਾਰਚ 1990 ਦੇ ਵਿੱਚ ਉਹਨਾਂ ਨੇ ਇਹ ਸ਼ੁਰੂਆਤ ਕੀਤੀ ਸੀ ਜੀ, ਜਦੋਂ RCMP ਵਾਲਿਆਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਨਹੀਂ ਪੱਗ ਬੰਨ੍ਹ ਸਕਦੇ ਸਰਵਿਸ ਦੇ ਵਿੱਚ, ਤਾਂ ਉਹਨਾਂ ਨੇ ਕੋਰਟ ਦੇ ਵਿੱਚ ਜਾ ਕੇ ਉਹਨਾਂ ਤੇ ਕੇਸ ਕੀਤਾ ਤੇ ਉਹ ਕੇਸ ਦੇ ਵਿੱਚ ਉਹਨਾਂ ਸਕਸੈਸਫੁਲ ਹੋ ਗਏ। ਉਹਨਾਂ ਦਾ ਕਰਕੇ ਹੁਣ ਜਿੰਨੇ ਵੀ ਸਰਦਾਰ ਨੇ ਜਿਨ੍ਹਾਂ ਨੇ ਪੁਲਿਸਿੰਗ ਜੁਆਇਨ ਕੀਤੀ ਉਹਨਾਂ ਉਸ ਤੋਂ ਬਾਅਦ ਹੁਣ ਉਹਨਾਂ ਤੇ ਕੋਈ ਦਸਤਾਰ ਤੇ ਪਾਬੰਦੀ ਨਹੀਂ, ਕੋਈ ਦਾੜ੍ਹੀ ਤੇ ਪਾਬੰਦੀ ਨਹੀਂ। ਮੈਂ ਕਿਰਪਾਨ ਪਾਈ ਆ, ਪਰ ਮੇਰੀ ਡਿਊਟੀ ਬੈਲਟ ਦੇ ਥੱਲੇ ਦੀ ਕਿਰਪਾਨ ਪਾਈ ਆ, ਉਹ ਤੇ ਕੋਈ ਪਾਬੰਦੀ ਨਹੀਂ ਜੀ।
ਆਪਾਂ ਨੌਜਵਾਨਾਂ ਨੂੰ ਦੇਖਦੇ ਹਾਂ, ਪੰਜਾਬ ਤੋਂ ਆਉਂਦੇ ਨੇ, ਬੜੇ ਵਧੀਆ ਸਾਬਤ ਸੂਰਤ ਹੁੰਦੇ ਨੇ, ਲੇਕਿਨ ਆਉਂਦੇ ਹੀ ਇੱਥੇ ਕੇਸ ਕਤਲ ਕਰਵਾ ਦਿੰਦੇ ਨੇ, ਕਹਿੰਦੇ ਸਾਡੇ ਲਈ ਉੱਥੇ ਸਰਵਾਈਵ ਕਰਨਾ ਔਖਾ ਹੈ। ਤੁਸੀਂ ਤਾਂ ਡਿਊਟੀ ਦੇ ਉੱਤੇ ਤਾਇਨਾਤ ਹੋ, ਇਸ ਸਰਕਾਰਾਂ ਦੇ ਵਿੱਚ ਇੱਕ ਪਾਰਟ ਹੋ ਪ੍ਰਸ਼ਾਸਨ ਦਾ, ਕੀ ਉਹਨਾਂ ਦੀ ਇਸ ਤਰ੍ਹਾਂ ਜਿਹੜੀ ਬਿਆਨਬਾਜ਼ੀ ਹੈ ਉਹ ਸਹੀ ਲੱਗਦੀ ਹੈ?
ਜੀ, ਹੁਣ ਆਪਾਂ ਕਹਿ ਦਿੰਦੇ ਜੈਸੀ ਸੰਗਤ ਵੈਸੀ ਰੰਗਤ, ਹਨਾ। ਇੱਥੇ ਆਣ ਕੇ ਸੰਗਤ ਤੇ ਡਿਪੈਂਡ ਕਰਦਾ। ਹੁਣ ਮੇਰੀ ਸੰਗਤ ਸ਼ਸਤਰ ਵਿੱਦਿਆ ਦੇ ਨਾਲ ਵਿੱਚ ਹੀ ਰਹੀ ਹੈ ਜੀ। ਮੈਂ ਇਸੇ ਅਖਾੜੇ ਦੇ ਵਿੱਚ ਵੱਡਾ ਹੋਇਆ ਜੀ, ਖੇਡਦਾ ਹੋਇਆ, ਹਨਾ। ਉਹਦਾ ਦਾ ਕਰਕੇ ਫੇਰ ਮੇਰਾ ਜਿਹੜਾ ਧਿਆਨ ਸੀਗਾ ਇੱਧਰਲੇ ਪਾਸੇ ਚਲਾ ਗਿਆ, ਹਨਾ। ਹੁਣ ਪੰਜਾਬ ਤੋਂ ਆਪਣੀ ਨੌਜਵਾਨੀ ਆਉਂਦੀ ਆ, ਪਰ ਉਹ ਸੰਗਤ ਪੁੱਠੀਆਂ 'ਚ ਪੈ ਜਾਂਦੀ ਹੈ ਜੀ। ਫਿਰ ਜਿੱਦਾਂ ਦੀ ਸੰਗਤ ਆ, ਉਹ ਉਸੇ ਤਰ੍ਹਾਂ ਦੇ ਉਹਨਾਂ ਦੇ ਕਰਮ ਹੋਣਗੇ ਜੀ।
ਅੱਛਾ, ਇੱਕ ਚੀਜ਼ ਮੈਂ ਹੋਰ ਦੇਖੀ ਸੀ, ਤੁਹਾਡੇ ਵਰਗੇ ਹੋਰ ਵੀ ਵੀਰ ਆਪਾਂ ਰਸਤੇ 'ਚ ਦੇਖੇ ਆ, ਸੋਹਣੇ ਜੁੱਸੇ ਵਾਲੇ ਆ ਸਾਰੇ। ਹਾਂਜੀ। ਕੋਈ ਖਾਸ ਰੀਜਨ, ਕੋਈ ਖਾਸ ਖੁਰਾਕ ਆ ਜਾਂ ਐਕਸਰਸਾਈਜ਼ ਉਸ ਤਰ੍ਹਾਂ ਦੀ ਕਰਦੇ ਹੋ?
ਸੋ ਐਕਸਰਸਾਈਜ਼ ਤਾਂ ਇਹ ਹੈ ਕਿ ਆਪਾਂ ਜਿਮ ਲਾਈਦੀ ਹੈ ਜੀ ਤੇ ਕਾਰਡੀਓ ਕਰੀਦੀ ਆ। ਬਾਕੀ ਇੱਕ ਪੁਲਿਸ ਅਫਸਰ ਦੇ ਹੋਣ ਵਾਸਤੇ ਤੁਹਾਨੂੰ ਇੱਕ ਫਿਜ਼ੀਕਲ ਟੈਸਟ ਪਾਸ ਕਰਨਾ ਪੈਂਦਾ, ਉਹਦਾ ਜ਼ਿਆਦਾਤਰ ਕਾਰਡੀਓ ਤੇ ਡਿਪੈਂਡ ਕਰਦਾ ਜੀ, ਤੁਹਾਡੀ ਕਾਰਡੀਓ ਵਧੀਆ ਹੋਣੀ ਚਾਹੀਦੀ ਹੈ।
ਮੇਰਾ ਨੈਕਸਟ ਸਵਾਲ ਇਹੀ ਸੀ ਵੀ ਇਹ ਜੇਕਰ ਕਿਸੇ ਵੀਰ ਨੇ ਪੁਲਿਸ ਦੇ ਵਿੱਚ ਭਰਤੀ ਹੋਣਾ ਹੋਵੇ ਤਾਂ ਕੀ ਕੁਆਲੀਫਿਕੇਸ਼ਨ ਆ ਤੇ ਕਿਸ ਤਰ੍ਹਾਂ ਦਾ ਮਾਪਦੰਡ ਇਸ ਰੱਖਿਆ ਜਾਂਦਾ ਇੱਥੇ?
ਠੀਕ ਹੈ ਜੀ। ਜੇ ਤੁਸੀਂ ਇੰਟਰਨੈਸ਼ਨਲ ਹੈ, ਤੁਸੀਂ ਪੰਜਾਬ ਤੋਂ ਆ ਰਹੇ ਆ, ਤਾਂ ਤੁਹਾਨੂੰ ਘੱਟੋ ਘੱਟ 5 ਸਾਲ PR status ਹੋਣਾ ਚਾਹੀਦਾ। ਜੇ ਤੁਸੀਂ ਇੱਥੇ ਦੇ ਜੰਮੇ ਆ ਤਾਂ ਤੁਹਾਨੂੰ 12ਵੀਂ ਪਾਸ ਤੇ ਉਸ ਤੋਂ ਬਾਅਦ ਪੋਸਟ ਸੈਕੰਡਰੀ ਦੇ 30 ਕ੍ਰੈਡਿਟ ਚਾਹੀਦੇ ਜੀ ਤੁਹਾਨੂੰ ਮਿਨੀਮਮ। ਹਾਂਜੀ, ਜੇ ਤੁਸੀਂ PR ਆ ਤਾਂ ਤਾਂ ਵੀ ਤੁਹਾਨੂੰ ਘੱਟੋ ਘੱਟ ਡਿਪਲੋਮਾ ਜਾਂ ਡਿਗਰੀ ਚਾਹੀਦੀ ਹੈ। ਉਹ ਤੁਸੀਂ ਜਿਹੜੇ ਮਰਜ਼ੀ ਸਬਜੈਕਟ ਦੇ ਵਿੱਚ ਕਰੋ, ਉਹਦਾ ਕੋਈ ਚੱਕਰ ਨਹੀਂ, ਪਰ ਡਿਪਲੋਮਾ ਜਾਂ ਡਿਗਰੀ ਆਪਣੇ ਕੋਲ ਹੋਵੇ।
ਸ਼ਾਸਤਰ ਵਿੱਦਿਆ ਤੁਸੀਂ ਕਿਹਾ ਵੀ ਅਖਾੜੇ ਦੇ ਵਿੱਚ ਖੇਡੋ, ਅੱਜ ਦਿਲ ਨਹੀਂ ਕੀਤਾ ਜਦੋਂ ਇੱਕ ਪਾਸੇ ਡਿਊਟੀ ਤੇ ਦੂਸਰੇ ਪਾਸੇ ਸ਼ਾਸਤਰ ਵਿੱਦਿਆ ਦਾ ਪ੍ਰਦਰਸ਼ਨ ਚੱਲ ਰਿਹਾ ਸੀ?
ਉਹ ਚੱਕਰ ਇਹ ਜੀ, ਮੇਰੀ ਡਿਊਟੀ ਇੱਥੇ ਲੱਗ ਗਈ ਸੀ ਜੀ। ਉਹ ਡਿਊਟੀ ਦਾ ਕਰਕੇ ਮੇਰਾ ਸਿਰਫ ਗੁਰਦੁਆਰਾ ਕੰਪਲੈਕਸ ਦੇ ਵਿੱਚ ਧਿਆਨ ਸੀਗਾ। ਹੁਣ ਜੇ ਅਖਾੜੇ ਇੱਥੇ ਲਾ ਲੈਂਦੇ, ਮੈਂ ਅਖਾੜੇ ਦੇ ਵਿੱਚ ਖੇਡ ਲੈਂਦਾ। ਅੱਗੇ ਮੈਂ ਖੇਡਿਆ, ਮੈਂ ਜਦੋਂ ਪ੍ਰਿੰਸ ਜਾਰਜ ਦੇ ਵਿੱਚ ਸੀਗਾ, ਉਦੋਂ ਮੈਂ ਅਖਾੜੇ ਦੇ ਵਿੱਚ ਖੇਡਿਆ ਸੀ ਜੀ।
ਡਿਪਾਰਟਮੈਂਟ ਵੱਲੋਂ ਕੋਈ ਆਬਜੈਕਸ਼ਨ ਨਹੀਂ ਵੀ ਇਸ ਤਰ੍ਹਾਂ ਤੁਸੀਂ ਔਨ ਡਿਊਟੀ ਖੇਡ ਸਕਦੇ ਹੋ?
ਕੋਈ ਆਬਜੈਕਸ਼ਨ ਨਹੀਂ ਜੀ, ਕੋਈ।
ਮਤਲਬ ਜਿਸ ਤਰ੍ਹਾਂ ਸਿਟੀਜ਼ਨ ਨੂੰ ਇੱਕ ਤਰ੍ਹਾਂ ਹਰ ਤਰ੍ਹਾਂ ਦੀ ਆਜ਼ਾਦੀ ਆ, ਤਾਂ ਤੁਹਾਡੇ ਲਈ ਵੀ ਆ ਵੀ ਤੁਸੀਂ ਆਪਣਾ ਜਿਹੜੀ ਪਰਸਨਲ ਲਾਈਫ ਉਸ ਦੇ ਵਿੱਚ ਕਰ ਸਕਦੇ ਹੋ ਇੰਜੋਏ।
ਵਰਦੀ ਆ ਜੀ, ਮੈਂ ਵਰਦੀ ਲਾਹ ਲਈ, ਤੁਹਾਡੇ ਵਿੱਚ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ। ਬਿਲਕੁਲ। ਹੈ ਨਾ? ਸੋ ਵਰਦੀ ਪਾਉਣ ਦਾ ਮੇਰਾ ਬਸ ਇਹੀ ਮਕਸਦ ਹੈ ਕਿ ਮੈਂ ਕਿਸ ਤਰ੍ਹਾਂ ਤੁਹਾਡੇ ਤੋਂ ਉੱਤੇ ਨਹੀਂਗਾ, ਤੁਹਾਡੇ ਨਾਲ ਬਰਾਬਰ ਖੜ੍ਹਾ। ਬਸ ਇਹ ਹੈ ਕਿ ਮੇਰੇ ਤੋਂ ਅਥਾਰਟੀਆਂ ਹੋਰ ਆ।
ਕ੍ਰਾਈਮ ਰੇਟ ਕਿੰਨਾ ਕੁ ਦੇਖਦੇ ਹੋ ਇੱਥੇ?
ਕ੍ਰਾਈਮ ਰੇਟ ਹੈਗਾ ਜੀ, ਹੁਣ ਸਰੀ ਆ, ਹੈ ਨਾ, ਹੁਣ ਸਰੀ ਵੱਧ ਰਹੀ ਆ, ਵਧਣ ਹੋਣ ਦਾ ਕਰਕੇ ਕ੍ਰਾਈਮ ਰੇਟ ਵੀ ਵਧੂਗਾ, ਉਹ ਨੈਚੁਰਲ ਆ। ਹੁਣ ਵੈਨਕੂਵਰ ਆ, ਪਹਿਲਾਂ ਜਦੋਂ ਵੈਨਕੂਵਰ ਦੇ ਸ਼ਹਿਰ ਦੇ ਵਿੱਚ ਇੰਨੀ ਆਬਾਦੀ ਨਹੀਂ ਸੀਗੀ, ਉਦੋਂ ਕ੍ਰਾਈਮ ਘੱਟ ਸੀ। ਜਦੋਂ ਜਿੱਦਾਂ ਆਬਾਦੀ ਵਧੀ ਗਈ, ਉਦੋਂ ਦਾ ਕ੍ਰਾਈਮ ਵਧੀ ਗਿਆ। ਹੁਣ ਸਰੀ ਦੇ ਵਿੱਚ ਆਪਾਂ ਇਹੀ ਦੇਖ ਰਹੇ ਹਾਂ ਕਿ 2030 ਤੱਕ ਸਰੀ ਨੇ ਵੈਨਕੂਵਰ ਨੂੰ ਆਬਾਦੀ ਦੇ ਹਿਸਾਬ ਦੇ ਨਾਲ ਟੱਪ ਜਾਣਾ ਜੀ। ਹਾਂਜੀ।
ਪੂਰੀ ਦੇਸ਼ ਦੁਨੀਆ ਦੇ ਵਿੱਚ ਪੰਜਾਬੀ ਜਾਂਦੇ ਨੇ, ਮੱਲਾਂ ਮਾਰ ਰਹੇ ਨੇ। ਉਹਨਾਂ ਪੰਜਾਬੀ ਵੀਰਾਂ ਨੂੰ ਤੇ ਦੂਸਰੇ ਜਿਹੜੇ ਇੱਕ ਨੈਗੇਟਿਵ ਸੋਚ ਲੈ ਕੇ ਆਪਣੇ ਪਿੰਡਾਂ ਜਾਂ ਸ਼ਹਿਰਾਂ ਤੱਕ ਜਾਂ ਪੰਜਾਬ ਤੱਕ ਸੀਮਿਤ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੰਜਾਬ ਆਪਣੀ ਮਾਂ ਧਰਤੀ ਹੈ ਨਾ। ਹੁਣ ਆਪਾਂ ਨੂੰ ਜਿਹੜੇ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਰਹਿਣਾ ਚਾਹੀਦਾ, ਬਾਹਰ ਨਹੀਂ ਆਉਣਾ ਚਾਹੀਦਾ, ਮੈਂ ਉਹਨਾਂ ਦੀ ਵੀ ਗੱਲ ਸਮਝਦਾ। ਜਿਹੜੇ ਕਹਿੰਦੇ ਕਿ ਬਾਹਰ ਆਉਣਾ ਚਾਹੀਦਾ, ਮੈਂ ਉਹਨਾਂ ਦੀ ਵੀ ਗੱਲ ਸਮਝਦਾ। ਉਹ ਮੈਂ ਦੋਨਾਂ ਸਾਈਡਾਂ ਨੂੰ, ਮੈਂ ਇੱਦਾਂ ਨਹੀਂ ਕਹਿ ਸਕਦਾ ਕਿ ਜਿਹੜੇ ਪੰਜਾਬ 'ਚ ਰਹਿਣਾ ਚਾਹੁੰਦੇ ਆ ਉਹ ਮਾੜੇ ਆ, ਜਿਹੜੇ ਬਾਹਰ ਆਉਣਾ ਚਾਹੁੰਦੇ ਉਹ ਚੰਗੇ। ਮੈਂ ਇਹ ਚੀਜ਼ ਦੇ ਵਿੱਚ ਨਹੀਂ ਮੰਨਦਾ, ਹੈ ਨਾ, ਕਿਉਂਕਿ ਮੇਰਾ ਆਪਦਾ ਵੀ ਜੀਅ ਕਰਦਾ ਕਿ ਮੈਂ ਵਾਪਸ ਪੰਜਾਬ ਨੂੰ ਮੁੜਾਂ। ਉਹ ਤਾਂ ਆਪਣੀ ਮਨ ਨੂੰ ਚਾਹਨਾ ਤਾਂ ਹੋਣੀ ਚਾਹੀਦੀ ਹੈ। ਇੱਥੇ ਬਣਾ ਲਿਆ ਜੋ ਬਣਾਉਣਾ ਸੀਗਾ, ਵਾਪਸ ਪੰਜਾਬ ਨੂੰ ਚਲੀਏ।
ਸੋ ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਵੀਰ ਜਿਹੜੇ ਤੇ ਕੈਨੇਡਾ ਦੇ ਸਰੀ ਪੁਲਿਸ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ ਤੇ ਕਾਫੀ ਸੋਹਣੇ ਵਿਚਾਰ ਵੀਰ ਨੇ ਪੇਸ਼ ਕੀਤੇ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਅਜਿਹੀਆਂ ਹੋਰ ਵੀਡੀਓ ਲੈ ਕੇ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ।